ਸਤਿ ਸ੍ਰੀ ਅਕਾਲ ਮੇਰੀਆਂ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਆਪਣਾ ਟਰਾਊਜ਼ਰ ਦੀ ਕਟਿੰਗ ਕਰਨ ਲੱਗੇ ਆ, ਜਿਹਨੂੰ ਕਿ ਪੈਂਟ ਪਲਾਜੋ ਕਹਿੰਦੇ ਆ, ਜੇਬਾਂ ਵਾਲਾ। ਤੇ ਇਹਦੀ ਟਰਾਊਜ਼ਰ ਦੀ ਲੰਬਾਈ ਹੈਗੀ ਆ 36 ਇੰਚ, ਥਾਈ ਆ 24 ਇੰਚ, ਉਹਦਾ ਹਾਫ ਲੈਣਾ ਆਪਾਂ 12 ਇੰਚ, ਮੋਹਰੀ ਹੈਗੀ ਹੈ 6.5 ਇੰਚ। ਹੁਣ ਤੁਸੀਂ ਦੇਖੋ, ਮੈਂ ਕਿੰਨੇ ਪਿਆਰੇ ਤਰੀਕੇ ਨਾਲ ਤੁਹਾਨੂੰ ਦੱਸਾਂਗੀ ਕਟਿੰਗ ਕਰਨੀ ਸੌਖੇ ਤਰੀਕੇ ਨਾਲ, ਜ਼ਿਆਦਾ ਨਹੀਂ ਆਪਾਂ ਉਹ ਲੰਬੀ ਨਹੀਂ ਕਰਨੀ ਹੈਗੀ, ਜੋ ਕਿ ਤੁਸੀਂ ਮੇਰੇ ਭੈਣਾਂ ਸਾਰੇ ਘਰੇ ਬੈਠ ਕੇ ਵੀ ਸੀ ਸਕਦੀਆਂ ਨੇ। ਜਿੰਨੀ ਆਪਣੀ ਥਾਈ ਆ ਨਾ, ਆਪਾਂ ਥਾਈ ਹੈਗੀ ਆਪਾਂ 24 ਇੰਚ, 24 ਦਾ 12 ਲਿਆ ਨਾ ਆਪਾਂ ਇੱਧਰੋਂ, ਇਸ ਟਾਈਮ ਤੇ ਇੱਧਰੋਂ 12 ਲਿਆ, ਆਪਾਂ 12.5 ਹੀ ਲੈਣਾ, ਅੱਧਾ ਇੰਚ ਐਕਸਟਰਾ ਲੈਣਾ, ਜ਼ਿਆਦਾ ਨਹੀਂ ਐਕਸਟਰਾ ਲੈਣਾ। ਜੋ ਮਾਰਜਨ ਹੈ ਸਾਡੇ ਬੈਕ ਸਾਈਡ ਤੇ ਵੱਡਾ ਲੈਣਾ, ਉਹਦੇ 'ਚ ਆ ਜਾਣਾ ਹੈਗਾ। 12.5 ਹੀ, 12.5 ਲਿਆ ਹੈ, ਠੀਕ ਹੈ ਨਾ। ਇਹ ਆਸਣ ਦੀ ਲੰਬਾਈ ਤੇ ਇੱਧਰ ਵੀ ਅਸੀਂ 12.5 ਲੈ ਲਿਆ। 12.5 ਲੈ ਕੇ ਪਤਾ ਲੱਗ ਰਿਹਾ, ਇੱਥੋਂ ਵੀ 12.5 ਲੈ ਲਿਆ, ਇੱਧਰੋਂ ਵੀ 12.5 ਲੈ ਲਿਆ। ਇੱਧਰ ਤੇ ਅਸੀਂ ਕਿਸੇ ਦੀ ਕਿੰਨੀ ਵੀ ਲੰਬਾਈ ਹੋਵੇ, ਇਹਦੇ ਤੋਂ ਵੱਧ ਘੱਟ ਲੈ ਸਕਦੇ, ਇੱਧਰੋਂ ਅਸੀਂ 12.5 ਹੀ ਲੈਣਾ ਹੈ ਆਸਣ ਦੀ ਲੰਬਾਈ ਦਾ, ਠੀਕ ਹੈ ਨਾ। ਇਹ ਹੋ ਗਿਆ ਤੋਂ 2.5 ਇੰਚ, 2.5 ਇੰਚ ਤੇ ਸਿੱਧੀ ਇਹ ਸੀਨ ਮਾਰਤੀ, ਇਹ ਆਹ ਗੋਲਾਈ ਪਾਤੀ। ਬਹੁਤ ਸੌਖਾ ਤੇ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਦੱਸਾਂਗੀ ਇਹਦੀ ਕਟਿੰਗ ਕਰਨੀ, ਕਿੱਦਾਂ ਕਟਿੰਗ ਕਰਨੀ ਹੈਗੀ। ਇਹਦੀ ਲੰਬਾਈ ਹੈਗੀ ਆਪਣੀ 36 ਇੰਚ। 36 ਦਾ ਆਪਾਂ ਇੱਕ 36 ਦੇ ਇੱਥੇ ਲੈ ਨਿਸ਼ਾਨ ਲਾ ਲਿਆ, 3 ਇੰਚ ਐਕਸਟਰਾ 39 ਇੰਚ ਕਰ ਲਿਆ, ਕਿਉਂਕਿ ਇਹਦੇ ਉੱਪਰ ਨੀਚੇ ਫੋਲਡ ਕਰਨਾ ਹੈ। ਇੱਥੋਂ ਵੀ 36 ਤੇ 39, ਇਹ ਚੀਜ਼ਾਂ ਆਪਾਂ ਇੱਧਰ ਸਿੱਧੀਆਂ ਕਰ ਲਈਆਂ, ਠੀਕ ਹੈ। ਇੱਥੋਂ ਆਪਾਂ ਫੋਲਡ ਕਰਨਾ, ਇਹ ਆਪਾਂ ਇੱਥੋਂ ਕਟਿੰਗ ਕਰ ਲੈਣੀ ਹੈ। ਇਹ ਚੀਜ਼ ਦੇਖਣੀ, ਜਿਹੜਾ ਆਪਾਂ ਇਹ ਨਿਸ਼ਾਨ ਲਾਇਆ ਨਾ ਸਿੱਧਾ ਇਹਦੀ ਸੇਧ ਤੋਂ, ਇੱਥੋਂ ਇਹਦੇ ਢਾਲ ਪਾ ਕੇ 1 ਇੰਚ ਦੀ ਤੇ ਸਿੱਧੀ ਆਪਾਂ ਲੈ ਜਾਣਾ। ਇਹ 1 ਇੰਚ ਦਾ ਹੋਣਾ ਚਾਹੀਦਾ ਹੈ, ਠੀਕ ਹੈ ਨਾ। ਇਹ ਇੱਥੋਂ 6.5 ਆਪਣੀ ਮੋਹਰੀ ਆ, ਆਪਾਂ 6.5 ਹੀ ਲੈਣੀ ਹੈ, ਆਪਾਂ ਐਕਸਟਰਾ ਨਹੀਂ ਲੈਣੀ। ਇੱਥੋਂ ਲੈ ਕੇ ਸਿੱਧੀ ਇੰਜ ਨਿਸ਼ਾਨ ਲਾ ਲੈਣਾ। ਇੱਥੋਂ ਲੈ ਕੇ ਆਪਣੀ 24 ਤੀਕਰ, ਇੱਥੇ ਆ ਗਈ 24, 24 ਦਾ 12 ਇੰਚ ਐਕਸਟਰਾ ਆ ਗਿਆ। ਇੱਥੋਂ ਆਪਾਂ 1 ਇੰਚ ਦਾ ਇੱਧਰ ਲਾ ਲੈਣਾ ਹੈਗਾ ਨਿਸ਼ਾਨ। ਆ 12 ਇੰਚ ਆਪਣਾ ਹਾਫ ਆ ਗਿਆ, ਸੈਂਟਰ ਆ ਗਿਆ। ਤੇ ਇਹਨੂੰ ਇੱਥੋਂ ਇੰਜ ਲਾ, ਇਹ ਸਾਡੀ ਹੋ ਗਈ ਗੋਲਾਈ ਪਾ ਦਿੱਤੀ ਹੈਗੀ।
ਠੀਕ ਹੈ ਨਾ? ਦੇਖੋ ਕਿੰਨੇ ਪਿਆਰੇ ਸੋਹਣੇ ਤਰੀਕੇ ਨਾਲ ਆਪਾਂ ਮਿੰਟ 'ਚ ਕਟਿੰਗ ਕਰ ਲਈ ਆ। ਲੱਗੀ ਨਾ ਸਮਝ? ਇੱਥੋਂ ਆਪਾਂ 12.5 ਲਈ ਸੀ ਨਾ, ਤੇ ਦੇਖੋ ਹੁਣ ਆਹ ਚੀਜ਼ ਗੋਲਾਈ ਨਿਸ਼ਾਨ ਲਾਉਣ ਕਰਕੇ 12 ਹੀ ਰਹਿ ਗਈ। ਠੀਕ ਹੈ ਨਾ? ਹਾਂ, ਹੁਣ ਆਪਾਂ ਇੱਥੋਂ ਕਟਿੰਗ ਕਰ ਲੈਣੀ ਹੈ। ਫਿਰ ਅਗਲਾ ਪਾਸਾ ਜਦੋਂ ਆਪਾਂ ਕੱਟਾਂਗੇ, ਤੁਹਾਨੂੰ ਫਿਰ ਦੱਸਾਂਗੇ। ਠੀਕ ਹੈ ਨਾ? ਆਹ ਚੀਜ਼ ਆਪਾਂ ਬਾਅਦ ਚ ਕੱਟਣੀ, ਇੱਧਰਲੀ ਸਾਈਡ ਬਾਅਦ ਚ ਕੱਟਣੀ। ਪਹਿਲਾਂ ਆਪਾਂ ਇੱਥੋਂ ਲੈ ਕੇ ਇੰਜ ਕਰਕੇ ਸਿੱਧਾ ਇਹ ਲਾਹ ਲੈਣਾ ਹੈ। ਇਹਦੀ ਕਟਿੰਗ ਕਰ ਲੈਣੀ ਹੁਣ ਆਪਾਂ। ਦੇਖੋ, ਆਹ ਆਪਾਂ ਕਟਿੰਗ ਕਰ ਲਈ ਫਰੰਟ ਪੀਸ ਦੀ, ਦੋ ਫਰੰਟ ਪੀਸ ਲਾਹ ਲਏ, ਇਹਨੀ ਕਟਿੰਗ ਕਰ ਲਈ ਆਪਾਂ। ਠੀਕ ਹੈ ਨਾ? ਇਹਨੂੰ ਪਾਸੇ ਕਰ ਦਿੱਤਾ। ਹੁਣ ਇਹ ਆਪਾਂ ਰੱਖਣਾ ਸੈੱਟ ਕਰਕੇ। ਇੱਕ ਆਪਾਂ ਸੈੱਟ ਕਰਕੇ, ਫੈਬਰਿਕ ਆਪਾਂ ਸੈੱਟ ਕਰਕੇ ਰੱਖ ਲਿਆ। ਇਹਦੇ ਆਪਾਂ ਇੱਧਰ 2-2 ਇੰਚ ਛੱਡ ਕੇ ਨਾ ਨਿਸ਼ਾਨ ਲਾ ਲਿਆ ਆਪਾਂ ਇੱਧਰਲੇ ਪਾਸੇ 2 ਇੰਚ ਛੱਡ ਕੇ, ਕਿਉਂਕਿ ਆਪਾਂ ਬੈਕ ਸਾਈਡ ਆਪਾਂ ਵੱਡੀ ਰੱਖਣੀ ਹੈ ਨਾ 2 ਇੰਚ, ਇਸ ਕਰਕੇ ਆਪਾਂ ਵੇਖੋ 2 ਇੰਚ ਤੇ ਨਿਸ਼ਾਨ ਲਾਇਆ ਸੀ ਤੇ ਇੱਧਰ 2 ਇੰਚ ਐਕਸਟਰਾ ਛੱਡ ਦਿੱਤਾ। ਹੁਣ ਆਪਾਂ ਨਾਲ ਸਾਰਾ ਕੱਟ ਲੈਣਾ, ਇੱਥੇ ਕਟਿੰਗ ਕਰ ਲੈਣੀ ਹੈ। ਇੱਧਰਲੀ ਸਾਈਡ ਕੱਟਣੀ, ਇੱਧਰਲੀ ਸਾਈਡ ਆਪਾਂ ਬਾਅਦ ਚ ਕੱਟਣੀ। ਪਹਿਲਾਂ ਆਪਾਂ ਚੀਜ਼ ਸਾਰੀ ਨਾਲੋਂ ਲਾਹ ਲੈਣੀ ਹੈਗੀ ਆ। ਇੱਧਰਲੇ ਪਾਸਿਓਂ ਨਾ ਸਾਰੀ ਚੀਜ਼ ਨਾਲ ਆਪਾਂ ਲਾਹ ਲੈਣੀ ਹੈ। ਦੇਖੋ, ਇਹ ਚੀਜ਼ ਆਪਾਂ ਕਟਿੰਗ ਕਰ ਲਈ। ਹੁਣ ਇਹ ਉੱਪਰਲਾ ਪਾਸਾ ਆਪਣਾ ਛੋਟਾ ਪਾਸਾ, ਇਹਨੂੰ ਆਪਾਂ ਇੱਧਰ ਨਾਲ ਲਾ ਲਿਆ ਇੱਦਾਂ ਕਰਕੇ। ਠੀਕ ਹੈ, ਆਹ ਆਪਾਂ ਨਿਸ਼ਾਨ ਲਾਇਆ, ਹੁਣ ਆਪਾਂ ਇੱਥੋਂ ਕਟਿੰਗ ਕਰ ਦੇਣੀ ਹੈ। ਕਰਤੀ ਨਾ ਕਟਿੰਗ। ਜਿਹੜਾ ਫਰੰਟ ਹੁੰਦਾ ਨਾ ਆਪਣਾ ਆਸਣ ਛੋਟਾ ਹੁੰਦਾ ਹੈ, ਠੀਕ ਹੈ ਨਾ? ਅਬ ਇਹ 2.5 ਇੰਚ ਫਰੰਟ ਦੀ, ਬੈਕ ਨਹੀਂ ਲੈਣੀ, ਇਕੱਲੀ ਫਰੰਟ ਤੇ। ਉਧਰ 2.5 ਲਿਆ, ਇੱਧਰ 1.25 ਇੰਚ। ਇਹ ਫਿਰ ਆਪਾਂ ਇੰਜ ਕਰਕੇ ਟੇਢੀ ਕਰਕੇ ਕੱਲੀ ਫਰੰਟ ਤੇ, ਬੈਕ ਨਹੀਂ ਕੱਟਣੀ ਨਾਲ, ਕੱਲੀ ਫਰੰਟ।
ਹੁਣ ਬੈਕ ਵੀ ਇੱਥੋਂ ਸਿੱਧੀ ਐਨ ਤਾਂਹ ਕਰ ਦੇਣੀ ਹੈ। ਆਹ ਬੈਕ ਦੀ ਨਿਸ਼ਾਨੀ ਲਾ ਲਈ ਆਪਾਂ, ਕਿਉਂਕਿ ਇੱਥੋਂ ਆਪਣੀ ਬਰੋਬਰ ਸੀਨ ਆਉਣੀ ਆ ਨਾ। ਇਹਦੇ ਸਾਡੀ ਕਟਿੰਗ ਤੇ ਬਹੁਤ ਸੋਹਣੀ, ਸਾਡੀ ਝੋਲ ਨਹੀਂ ਪਾਏਗੀ ਥੱਲੇ, ਠੀਕ ਹੈ ਨਾ। ਤੇ ਬਾਕੀ ਬੈਲਟ ਆਪਾਂ ਉਹ ਤੇ ਵੱਖਰੀ ਲਾਉਣੀ, ਜਿਹੜੀ ਆਪਾਂ ਲਾਸਟਿਕ ਪਾਉਣੀ, ਉਹ ਬੈਲਟ ਆਪਾਂ ਵੱਖਰੀ ਲਾਉਣੀ ਹੈ। ਇਹ ਆਪਾਂ ਨੂੰ ਨਿਸ਼ਾਨ ਹੋ ਗਿਆ ਦੂਜਾ। ਇੱਥੋਂ ਆਪਣੀ 6 ਇੰਚ ਤੇ ਆਪਣੀ ਉਹ ਲੱਗ ਜਾਣੀ ਹੈ ਜੇਬ, ਇਸ ਜਗ੍ਹਾ ਤੇ ਜੇਬ। ਚਲੋ, ਹੁਣ ਮੇਰੇ ਭੈਣਾਂ ਜ਼ਰੂਰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਠੀਕ ਹੈ ਨਾ, ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਉਹ ਅੱਗੇ ਵੀਡੀਓ ਦੂਰ ਕੈਮਰਾ ਚਲੇ ਗਿਆ ਸੀ। ਆ ਫਰੰਟ ਸੋ ਛੋਟਾ ਇੰਨਾ, ਸਾਈਡ ਛੋਟੀ ਕੀਤੀ ਹੋਈ ਆ, ਐਨੂੰ ਕੱਟ ਪਾਈ ਆ, ਬੈਕ ਦੀ ਐਨੂੰ ਕੱਟ ਪਾਈ ਆ। ਅੱਜ ਤੋਂ ਆਪਾਂ ਬਰੋਬਰ ਰੱਖਿਆ ਹੋਇਆ, ਠੀਕ ਹੈ ਨਾ। ਹਾਂ, ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਸਿਲਾਈ ਕਰਨੀ ਦੱਸਾਂ, ਜੇਬਾਂ ਲਾਉਣੀ ਕਿਵੇਂ, ਬੈਲਟ ਉੱਪਰ ਲੈਣੀ ਕਿੱਦਾਂ। ਕੋਈ ਕਹਿ ਨਹੀਂ ਸਕਦਾ ਦਰਜੀਆਂ ਸੀ ਪਾ ਕੇ ਤੁਸੀਂ ਆਪਾਂ ਘਰੇ ਸੀਤਾ ਹੋਇਆ ਸੂਟ, ਪੈਂਟ ਪਲਾਜੋ। ਤੇ ਆ ਜਿਹੜੀ ਆਪਣੀਆਂ ਸਾਈਡਾਂ ਤੋਂ ਦੋਵੇਂ ਪਾਸੇ ਆ ਪੀਸ ਬਚੇ ਆਸਣ ਕੋਲ, ਉਹਦਾ ਆਪਾਂ ਜੇਬਾਂ ਬਣਾ ਲੈਣੀਆਂ ਹੈਗੀਆਂ। ਜੇਬ ਹੈਗੀ ਲਾਉਣੀ ਆਪਾਂ 6 ਇੰਚ ਐ ਨੂੰ, 13 ਇੰਚ ਐ ਨੂੰ। ਇਹ ਆਪਣੀਆਂ ਜੇਬਾਂ ਹੋ ਗਈਆਂ। ਇਹ ਆਪਾਂ ਬੈਲਟ ਪਾਉਣੀ ਹੈ 3.5 ਕੱਪੜੇ, 3.5 ਇੰਚ ਆਪਾਂ ਲੈ ਲਿਆ ਉੱਥੋਂ। ਆ ਵੀ ਨਿਸ਼ਾਨ ਮੈਂ ਲਾ ਲਿਆ ਇੰਚੀ ਟੇਪ ਨਾਲ ਮਿਣ ਕੇ ਆਪਾਂ 3.5 ਇੰਚ ਤੋਂ। ਇਹ ਆਪਾਂ ਬੈਲਟ ਤੋਂ ਪਲਾਜ਼ੋ ਦਾ ਘੇਰਾ ਮਿਣ ਲਿਆ 25 ਇੰਚ ਹੈ, ਇਹ ਵੀ 25 ਇੰਚ ਆ, ਠੀਕ ਹੈ ਨਾ। ਇਹ ਆਪਾਂ ਉੱਤੇ ਬੈਲਟ ਪਾ ਲੈਣੀ ਹੈ ਫੋਲਡ ਕਰਕੇ, ਕਿਉਂਕਿ ਜੇ ਉੱਪਰ ਆਪਾਂ ਵੱਖਰੀ ਬੈਲਟ ਪਾਉਣੀ ਨਾ ਲਾਸਟਿਕ ਪਾਉਣ ਲੱਗਿਆ, ਉਹਦੇ ਸ਼ੇਪ ਬਹੁਤ ਸੋਹਣੀ ਆਉਂਦੀ ਹੈ। ਤੇ ਅਗਲੀ ਵੀਡੀਓ ਮੈਂ ਤੁਹਾਨੂੰ ਟਰਾਊਜ਼ਰ ਸੀਣਾ ਸਿਖਾਉਂਗੀ, ਦੱਸੂਗੀ ਸੀਣਾ ਸੀ ਵੀ ਤੇ ਕਿੱਦਾਂ ਘਰੇ ਬੈਠ ਕੇ ਤੁਸੀਂ ਕਿੰਨਾ ਸੋਹਣਾ ਸੀ ਸਕਦੇ ਹੋ। ਠੀਕ ਹੈ, ਤੁਹਾਨੂੰ ਬਾਹਰ ਦਰਜੀਆਂ ਕੋਲੇ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਹੈਗੀ। Thank you ਮੇਰੀਆਂ ਭੈਣਾਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you.